ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਦਿਨ ਹੈਗਾ ਜੀ ਸੋਮਵਾਰ ਦਾ, ਦੁਪਹਿਰ ਦਾ ਟਾਈਮ ਆ 3:30 ਦਾ। ਆਪਾਂ ਹੁਣ ਕੱਖ ਪੱਠਾ ਪਾਉਣ ਲੱਗਦੇ ਸੀ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ, ਕਿਉਂਕਿ ਆਪਾਂ ਨੂੰ ਕਾਫੀ ਭੈਣ ਭਰਾਵਾਂ ਦੇ ਫੋਨ ਆ ਰਹੇ ਸੀ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ। ਵੀਰੇ ਤੁਸੀਂ ਸਮਝ ਸਕਦੇ ਹੋ ਨਾ, ਹੁਣ ਨਾ ਵੀ ਜਿਵੇਂ ਕੰਮ ਦਾ ਸੀਜ਼ਨ ਆ ਹਨਾ, ਵੀ ਜਿਵੇਂ ਮੱਕੀ ਦਾ ਅਚਾਰ ਪਈ ਜਾਂਦਾ ਜਾਂ ਝੋਨਾ ਲੱਗੀ ਜਾਂਦਾ ਨਾ, ਤੇ ਐਂ ਸੀਜ਼ਨ ਜਿਹਾ ਦੇਖ ਕੇ ਨਾ ਵੀਰੇ ਮਨ ਥੋੜ੍ਹਾ ਜਿਹਾ ਦੁਖੀ ਹੋ ਜਾਂਦਾ, ਕਿਉਂਕਿ ਜਿਵੇਂ ਸਾਡੇ ਅਚਾਰ ਪੈਂਦਾ ਸੀ ਜਿੱਦੇ ਉੱਦੇ ਵੀ ਮੈਂ ਬਹੁਤ ਰੋਈ ਵੀ ਜੀ ਅੱਜ ਸਰਦਾਰ ਜੀ ਹੁੰਦੇ ਆ ਨਾ ਆਪ, ਤੇ ਇੱਕ ਉਹ ਰੌਲਾ ਬਹੁਤ ਜ਼ਿਆਦਾ ਪਾਉਂਦੇ ਆ, ਚਾਹ ਕਰਦੇ, ਰੋਟੀ ਬਣਾ ਦੇ, ਐਂ ਕਰਦੇ, ਤੇ ਉਸ ਦਿਨ ਮੈਂ ਬਹੁਤ ਮਿਸ ਕਰਿਆ ਉਹਨਾਂ ਨੂੰ। ਤੇ ਆ ਹੁਣ ਵੀ ਜਿਵੇਂ ਵਾਹ ਵਹਾਈ ਹੁੰਦੀ ਆ ਹਨਾ, ਆਪਾਂ ਕਹਿੰਦੇ ਆ ਵੀ ਵੀਰਾਂ ਨੂੰ ਵੀ ਤੁਸੀਂ ਵਾਹਣ ਵਾਹ ਦਿਓ, ਐਂ ਕਰ ਦਿਓ, ਉਦੋਂ ਬਹੁਤ ਮਨ ਦੁਖੀ ਹੁੰਦਾ ਵੀ ਆਪਣਾ ਖੇਤੋਂ ਜਦੋਂ ਜਾਂ ਟਰੈਕਟਰ ਆਉਂਦਾ ਘਰੇ ਜਾਂ ਕੋਈ ਲੈ ਕੇ ਜਾਂਦਾ, ਬਸ ਐਂ ਲੱਗਦਾ ਹਨਾ ਵੀ ਕਾਸ਼ ਇਹ ਟਰੈਕਟਰ 'ਤੇ ਵੀ ਉਹ ਬੈਠੇ ਹੋਣ। ਤਾਂ ਕਰਕੇ ਵੀਰੇ ਹਨਾ ਵੀਡੀਓ ਨਹੀਂ ਬਣੀ ਆਪਾਂ ਤੋਂ, ਮਨ ਨਹੀਂ ਕਰਿਆ ਵੀਡੀਓ ਬਣਾਉਣ ਦਾ। ਤੇ ਹੁਣ ਵੀਰੇ ਮੈਨੂੰ ਲੱਗਿਆ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂ ਆਹ ਗਰਮੀ ਦੇਖ ਕੇ। ਗਰਮੀ ਦਾ ਕਰਕੇ ਵੀਰੇ ਆਪਾਂ ਕਹਿੰਦੇ ਹਨਾ ਪਸ਼ੂਆਂ ਦਾ ਨਾ ਤੁਸੀਂ ਆਪਦਾ ਦਾ ਧਿਆਨ ਰੱਖੋ, ਪਸ਼ੂਆਂ ਦੇ ਨਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਕੋਈ ਪਸ਼ੂ ਨਾ ਮਹੀਨਾ ਪਹਿਲਾਂ ਸੂ ਪੈਂਦਾ, ਕੋਈ 20 ਦਿਨ, ਕੋਈ 2 ਮਹੀਨੇ, ਐਂ ਬਹੁਤ ਜ਼ਿਆਦਾ ਹੋ ਰਿਹਾ। ਤੇ ਮੇਰੇ ਪੇਕਿਆਂ ਦੇ ਵੀ ਖੁਦ ਹਨਾ ਉਹਨਾਂ ਦੀ ਮੱਝ ਸੂਈ ਤੇ ਉਹਨਾਂ ਦੇ ਵੀ ਕਟਰੂ ਦੀ ਅੰਦਰ ਹੀ ਡੈਥ ਹੋ ਗਈ। ਤੇ ਉਹ ਮੱਝ ਹੁਣ ਨਾ ਪੂਰੇ ਦੁੱਧ 'ਤੇ ਵੀ ਨਹੀਂ ਆ ਰਹੀ, ਜਿਹੜੀ 15-16 ਲੀਟਰ ਦੁੱਧ ਦਿੰਦੀ ਸੀ, ਨਾ ਕੁਛ ਖਾਂਦੀ ਆ। ਚਲੋ ਇੰਨਾ ਸ਼ੁਕਰ ਆ ਹਨਾ ਵੀ ਚਲੋ ਮੱਝ ਦੀ ਜਾਨ ਬਚ ਗਈ, ਵੀ ਕਿਉਂਕਿ ਅੰਦਰ ਹਨਾ ਜ਼ਹਿਰ ਫੈਲ ਜਾਂਦਾ ਗਾ। ਤੇ ਇੱਕ ਮੈਂ ਇੰਸਟਾਗ੍ਰਾਮ 'ਤੇ ਦੇਖੀ ਜਾਵਾਂ ਵੀ ਡਾਕਟਰ ਵੀ ਸਵਾਈ ਜਾਵੇ, ਸ਼ਾਇਦ ਪਹਿਲਾਂ ਝੋਟੀ ਸੀਗੀ ਤੇ ਉਹ ਵੀ ਸਮੇਂ ਤੋਂ ਪਹਿਲਾਂ ਹੀ ਸੂ ਪਈ, ਤੇ ਉਹ ਭਈ ਇੰਨਾ ਰੋਈ ਜਾਣ ਤਿੰਨੇ ਪਿਓ ਪੁੱਤ, ਦੋ ਭਰਾ ਸੀਗੇ, ਇੱਕ ਉਹਨਾਂ ਦਾ ਪਿਓ ਸੀ, ਤੇ ਕਹਿੰਦੇ ਵੀ ਹਨਾ ਪੁੱਤਾਂ ਵਾਂਗੂ ਪਾਲਦੇ ਆਪਾਂ, ਮਸਾਂ ਹਨਾ ਦਿਨ ਲੈ ਕੇ ਆਉਂਦੇ ਆ ਸੂਣ ਵਾਲੇ। ਹੁਣ ਜਿਵੇਂ ਮੈਂ ਵੀ ਰੋਜ਼ ਦਿਨ ਗਿਣਦੀ ਹਾਂ, ਅੱਜ ਇੰਨੇ ਦਿਨ ਰਹਿ ਗਏ ਆਪਣੀ ਮੱਝ ਤੇ, ਅੱਜ ਇੰਨੇ ਦਿਨ। ਤੇ ਵੀਰੇ ਗੱਲ ਕਰ ਡਰ ਵੀ ਬਹੁਤ ਲੱਗਦਾ ਗਰਮੀ ਕਰਕੇ, ਆਪਾਂ ਨਾ ਤਾਂ ਇਹਨਾਂ ਨੂੰ ਕੋਈ ਫੀਡ ਵਗੈਰਾ ਪਾ ਸਕਦੇ ਹਾਂ, ਕਿਉਂਕਿ ਡਰ ਬਣਿਆ ਰਹਿੰਦਾ ਗਾ ਪਸ਼ੂ ਦਾ। ਤੇ ਵੀਰੇ ਖਾਸ ਧਿਆਨ ਰੱਖੋ ਤੁਸੀਂ, ਆਪਾਂ ਤਾਂ ਕਹਿੰਦੇ ਹਾਂ ਸੌਰੀ ਹੁਣ।
ਲਸਣ ਵਾਲਾ ਭਾਈ ਆ ਗਿਆ ਸੀਗਾ। ਤੇ ਵੀਰੇ ਪਸ਼ੂਆਂ ਦਾ ਨਾ ਖਾਸ ਧਿਆਨ ਰੱਖੋ ਗਰਮੀ 'ਚ ਆਪਾਂ ਕਹਿੰਦੇ ਆ। ਹੁਣ ਆਪਾਂ ਤੁਹਾਨੂੰ ਦੂਸਰੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਦੇਖੋ ਬਈ, ਮੈਂ ਪਹਿਲਾਂ ਗੋਹਾ ਖਿੱਚਦੀ ਆ ਹੁਣ। ਇਹ ਗਰਮੀ ਕਰਕੇ ਵਿਚਾਰੀਆਂ ਅੱਜ ਤਾਂ ਹੀ ਖੜੀਆਂ, ਅੱਜ ਬਹੁਤ ਜ਼ਿਆਦਾ ਗਰਮੀ ਆ ਤੇ ਇਹਦਾ ਬਹੁਤ ਬੁਰਾ ਹਾਲ ਆ। ਆ ਪਹਾਰਿਆਂ ਨੂੰ ਪਤਾ ਨਹੀਂ ਕੀ ਹੋ ਗਿਆ, ਮੈਂ ਮਿਸਤਰੀ ਨੂੰ ਫੋਨ ਲਾਇਆ ਸੀ, ਆਇਆ ਨਹੀਂ। ਇਹ ਲੈ ਕੇ ਡਿੱਗ ਜਾਂਦੇ ਆ ਇੱਥੋਂ, ਗਾਂ ਉੱਪਰੋਂ ਤਾਂ ਡਿੱਗ ਹੀ ਪਿਆ। ਇਹ ਵਿਚਾਰੀ ਬਾਹਲਾ ਹੌਂਕਦੀ ਆ, ਤਾਂ ਕਰਕੇ ਪਹਿਲਾਂ ਇਹ ਉਧਰ ਸਿਰੇ ਤੇ ਹੁੰਦੀ ਸੀਗੀ, ਇਹਨੂੰ ਅੱਜ ਇੱਧਰ ਬੰਨ੍ਹਤਾ। ਇਹਨੂੰ ਮੈਂ ਨਮਾ ਦਿੰਦੀ ਹੁੰਦੀ ਆ, ਤਿੰਨ ਚਾਰ ਵਾਰੀ ਨਮਾ ਗਈ। ਲਾਡੋ ਸਾਡੀ ਬੱਠਲ 'ਚ ਪਾਣੀ ਨਹੀਂ ਪੀਂਦੀ, ਇਹ ਬਹੁਤ ਦੁਖੀ ਕਰਦੀ ਹੈ ਸਾਨੂੰ। ਤੇ ਇਹਨੇ ਵੀ ਦੇਖੋ ਹੁਣ ਲਾਉਣਾ ਸਟਾਰਟ ਕਰਦੀ ਹੈ, ਇਹ ਹੁਣੀ ਲੱਗੀ ਹੈ ਲਾਉਣ ਇਹ। ਤੇ ਜਦੋਂ ਪ੍ਰੋਪਰ ਲਾ ਲਿਆ, ਪੂਰਾ ਲਾ ਲਿਆ ਹਨਾ, ਆਪਾਂ ਉਦੋਂ ਤੁਹਾਨੂੰ ਦਿਖਾਵਾਂਗੇ ਪੂਰੀ ਵੀਡੀਓ। ਹੁਣ ਸਟਾਰਟ ਕਰਨ ਲੱਗ ਗਈ, ਖਲਿਆਰ ਲਏ ਨੇ ਥਣ ਜੇ। ਤੇ ਡਰ ਵੀਰੇ ਪਰ ਬਹੁਤ ਜ਼ਿਆਦਾ ਲੱਗਦਾ ਗਰਮੀ 'ਚ। ਦੇਖੋ ਇੱਥੇ ਇੰਨੀ ਧੁੱਪ ਆ, 3:30 ਹੋ ਗਏ ਤੇ ਧੁੱਪ ਬਹੁਤ ਜ਼ਿਆਦਾ। ਤੇ ਇਸ ਲਈ ਆਪਾਂ ਕਹਿੰਦੇ ਆ ਵੀਰੇ ਪਸ਼ੂਆਂ ਦਾ ਨਾ ਖਾਸ ਧਿਆਨ ਰੱਖੋ ਗਰਮੀ 'ਚ, ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਆ ਸੱਚੀ ਪਸ਼ੂਆਂ ਦੇ। ਸਾਡੇ ਇੱਥੇ ਘਰਾਂ 'ਚੋਂ ਵੀ ਕਿਸੇ ਦੀ ਝੋਟੀ ਵੀ ਦੂਜੇ ਸੂਏ ਲਈ ਹਨਾ ਉਹ ਬਣੀ ਹੋਈ ਸੀਗੀ ਤੇ ਉਹ 7ਵੇਂ ਮਹੀਨੇ ਫਲ ਸਿੱਟ ਗਈ ਤੇ ਉਹ ਧਾਰੀ ਪਈ ਨਹੀਂ। ਫਿਰ ਹਾਰ ਕੇ ਉਹਨਾਂ ਨੇ ਹੁਣ ਵੀ ਚਲੋ ਪਾਊਡਰ ਵਗੈਰਾ ਦਿੱਤਾ ਹਨਾ, ਉਹਦੇ ਨਾਲ ਉਹ ਹੀਟ 'ਚ ਆਈ ਤੇ ਟੀਕਾ ਦੁਬਾਰੇ ਭਰਾਤਾ। ਅੱਜ ਤਾਂ ਵੀ ਵਿਚਾਰੀ ਬਾਹਲਾ ਹੌਂਕੀ ਜਾਂਦੀ ਝੋਟੀ, ਕਿਉਂਕਿ ਅੱਗੇ ਵੀ ਇਹ ਨਹੀਂ ਇੰਨਾ ਕਰਦੀਆਂ ਹੁੰਦੀਆਂ ਹੌਂਕਦੀਆਂ, ਤੇ ਇਕੱਲੀ ਗਾਂ ਹੀ ਹੌਂਕਦੀ ਹੁੰਦੀ ਆ। ਚਲੋ ਬਈ ਆਪਾਂ ਇਹਨਾਂ ਨੂੰ ਹੁਣ ਗੋਹਾ ਚੱਕ ਕੇ ਕਿਰਨ ਇੱਥੇ ਨਵਾ ਦਿੰਨੀ ਆ ਮੈਂ, ਫੇਰ ਬਾਹਰ ਕੱਢੂ ਸੰਨੀ ਪੱਠਾ ਪਾ ਕੇ। ਤੇ ਆਪਾਂ ਅਚਾਰ ਪਾਤਾ ਸੀ ਤੇ ਕੱਲ ਕਿਸੇ ਦੇ ਹੋਰ ਪਾਉਂਦੇ ਸੀਗੇ ਪਰਸੋਂ, ਤੇ ਉਹਨਾਂ ਦੇ ਲਿਆਉਂਦੇ ਸੀ ਕੱਖ। ਆਪਾਂ ਥੋੜ੍ਹੇ ਥੋੜ੍ਹੇ ਕੁਤਰ ਲੈਂਦੇ ਹਾਂ ਕਿਉਂਕਿ ਇਹਨਾਂ ਨੂੰ ਹਜੇ ਕੱਲੀ ਤੂੜੀ ਦੀ ਆਦਤ ਨਹੀਂ ਪਈ। ਆਪਾਂ ਥੋੜ੍ਹੇ ਜਿਹੇ ਵਿੱਚ ਇਹ ਪਾ ਦਿੰਨੇ ਆ। ਤੇ ਆਪੇ ਹੁਣ ਤਾਂ ਪਿਆ ਆਪਣਾ ਦਾਣਾ। ਤੇ ਇੱਕ ਗੱਲ ਹੋਰ ਆਪਣੀ ਨਾ ਵੀ ਮੱਝ ਜਿਵੇਂ ਹਨਾ ਇਹ ਨਹੀਂ ਖਾਂਦੀ ਸੀ ਟ੍ਰਾਂਜੈਕਸ਼ਨ ਫੀਡ, ਤੇ ਟ੍ਰਾਂਜੈਕਸ਼ਨ ਮਿਕਸ ਸੀ ਇਹ, ਤੇ ਇਹਦੇ ਲਈ ਆਪਾਂ ਵੀ ਆਹ ਲਿਆਂਦਾ, ਇਹ ਖੰਡਾ ਕਹਿ ਸਕਦੇ ਹਾਂ, ਖੰਡਾ ਹੀ ਹੈ ਸ਼ਾਇਦ।
ਤੇ ਚੂਰੀ ਤਾਂ ਹੈ ਨਹੀਂ ਗੇ, ਉਹ ਤਾਂ ਹੈ ਛਿਲਕਾ ਜਿਹੀ। ਮੈਂ ਨਾ ਉਹ ਮੰਗਾਇਆ ਸੀਗਾ ਵੀ ਚਲੋ ਹਨਾ ਛੋਲਿਆਂ ਦੀ ਟੁੱਟ ਵੀ ਚਲੋ ਉਹ ਭਿਉਂ ਕੇ ਪਾਇਆ ਕਰੂੰਗੀ, ਪਰ ਉਹ ਬਾਈ ਇਹ ਲਿਆਇਆ। ਇਹ 10 ਕਿਲੋ ਦੀ ਪੈਕਿੰਗ ਸੀ ਸ਼ਾਇਦ, 10-15 ਦੀ। ਤੇ ਹੁਣ ਇਹ 'ਚ ਵਧੀਆ ਖਾ ਲੈਂਦੀ ਹੈ ਇਹ ਫੀਡ। ਹੁਣ ਆਹ ਭਿਉਂਤਾ ਪਿਆ ਇਹ, ਫਿਰ ਇਹਦੇ ਵਿੱਚ ਮੈਂ ਇਹਨੂੰ ਟ੍ਰਾਂਜੀਸ਼ਨ ਫੀਡ ਪਾ ਦੂੰ। ਤੇ ਆ ਬਾਈ ਇਹਨਾਂ ਦਾ ਲੇਟੀ ਦਾਣਾ ਆਪਾਂ ਇਕੱਠਾ ਪਿਹਾ ਕੇ ਰੱਖ ਲੈਂਦੇ ਆ, ਤਿੰਨ ਗੱਟੇ ਲੇਟੀ ਦੇ, ਇੱਕ ਦਾਣੇ ਦਾ। ਦਾਣਾ ਤਾਂ ਵੈਸੇ ਆਪਾਂ ਘੱਟ ਹੀ ਪਾਉਣੇ ਆ। ਤੇ ਇੱਕ ਸੱਚ ਆਹ ਲਿਆਂਦਾ ਆਪਾਂ ਨੇ ਚੋਕਰ, ਜਿਹੜਾ ਆਪਾਂ ਕਿਹਾ ਸੀਗਾ ਤੁਹਾਨੂੰ ਵੀ ਐਵੇਂ ਦਾ ਹੁੰਦਾ ਵੀਰੇ। ਇਹ 'ਚ ਆਪਾਂ ਮੱਝ ਨੂੰ ਸ਼ਾਮ ਨੂੰ ਹਨਾ ਵੀ ਤੇਲ ਪਾ ਕੇ ਇਹ 'ਚ ਦਿੰਨੇ ਆ। ਆਹ ਦੇਖੀ, ਉਹਦੇ ਵਾਲਾ ਸੀਗਾ ਸ਼ੱਕਰ ਵਾਲਾ ਗੱਟਾ ਤੇ ਮੱਖੀਆਂ ਬਹੁਤ ਜ਼ਿਆਦੇ ਆ। ਤੇ ਇਹ ਚੋਕਰ ਵੀਰੇ ਇਹ ਤੇਲ ਵਧੀਆ ਸੋਕ ਲੈਂਦਾ ਤੇ ਇਹ 'ਚ ਤੇਲ ਵਧੀਆ ਖਾ ਲੈਂਦੀ ਹੈ। ਹੁਣ ਆਥਣੇ ਜਦੋਂ ਕੱਖ ਪੱਠਾ ਖਾ ਕੇ ਪਾਣੀ ਪੀ ਲੈਂਦੀ ਆ, ਫਿਰ ਆਪਾਂ ਪੈਣ ਵੇਲੇ 9 ਕੁ ਵਜੇ, 9, 9:30 ਵਜੇ ਇਹਨੂੰ ਧਰ ਦਿੰਨੇ ਆ ਤੇ ਵਧੀਆ ਖਾਂਦੀ ਹੈ ਇਹ। ਤੇ ਕਿਉਂਕਿ ਲੇਟੀ ਹਨਾ ਥੋੜ੍ਹੀ ਜਿਹੀ ਨਿੱਗਰ ਹੋ ਜਾਂਦੀ ਬਈ, ਡਰ ਲੱਗਦਾ ਗਰਮੀ ਕਰਕੇ। ਆਹ ਛੱਲੀਆਂ ਦੇਖੋ, ਕੱਖਾਂ ਚੋਂ ਤੋੜ ਲੈਂਦੇ ਸੀ, ਹੁਣ ਹੋਰ ਹੀ ਹੋਈਆਂ ਪਈਆਂ। ਮੈਂ ਕਿਹਾ ਚਲੋ ਜਿਹੜੇ ਦਾਣੇ ਨਿਕਲੇ ਆਪਾਂ ਫਿਰ ਬਾਅਦ ਚ ਲੇਟੀ 'ਚ ਪਾ ਲਿਆ ਕਰਾਂਗੇ। ਡਰਦੇ ਵੀਰੇ ਆਪਾਂ ਇਹਨੂੰ ਵੀ ਬਾਹਲੀ ਫੀਡ ਵੀ ਨਹੀਂ ਪਾਉਂਦੇ ਮੱਝ ਨੂੰ, ਤੁਹਾਨੂੰ ਪਤਾ ਹੀ ਆ ਹਨਾ ਵੀ ਫਿਰ ਪਸ਼ੂ ਔਖਾ ਹੁੰਦਾ ਗਾ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ, ਤੇ ਆਪਾਂ ਬਸ ਇਹਨੂੰ ਥੋੜ੍ਹਾ ਕੋਈ ਫੀਡ ਪਾਉਣੇ ਹੁੰਦੇ ਆ, ਕੱਖ ਵੀ ਥੋੜ੍ਹੀ ਪਾਉਣੇ ਆ। ਤੇ ਸ਼ਾਮ ਨੂੰ ਬਸ ਤੇਲ ਚਾਰ ਦਿੰਦੇ ਆ ਥੋੜ੍ਹਾ ਜਿਹਾ, ਸਾਡੇ ਛੋਟੀ ਜਿਹੀ ਗਲਾਸੀ ਆ, ਮੈਂ ਉਹ ਪਾ ਦਿੰਦੀ ਆ। ਤੇ ਵਿੱਚ ਹੀ ਉਹਦੇ ਹੁਣ ਵਾਈਟ ਮੈਚ ਅੱਗੇ ਮੈਂ ਰੋਟੀ ਤੇ ਦਿੰਦੀ ਸੀਗੀ, ਪਰ ਡਾਕਟਰ ਕਹਿੰਦਾ ਵੀ ਇਹਨੂੰ ਵੱਧ ਪਾਇਆ ਕਰੋ। ਮੈਂ 10 ml ਕਹਿੰਦੇ ਵੀ 10 ml ਹੈ ਨਾ ਕੰਮ ਕਰਦਾ, ਉਹ ਕਹਿੰਦਾ ਨਹੀਂ ਵੀ ਹੁਣ ਇਹਦੇ ਥੋੜ੍ਹੇ ਦਿਨ ਰਹਿ ਗਏ, ਤੁਸੀਂ ਵੱਧ ਪਾ ਦਿਆ ਕਰੋ। ਤੇ ਫਿਰ ਆਪਾਂ ਹੁਣ ਸ਼ਾਮ ਨੂੰ ਉਹ 'ਚ ਹੀ ਪਾ ਦਿੰਦੇ ਹਾਂ, ਜਿਹੜੇ ਆਪਾਂ ਵੀ ਇਹਨੂੰ ਤੇਲ ਚਾਰਦੇ ਹਾਂ ਚੌਕਰ 'ਚ, ਤੇ ਉਹ ਉਹਦੇ ਵਿੱਚ ਹੀ ਪਾ ਦਿੰਦੇ ਹਾਂ। ਤੇ ਉਹ ਤੇਲ ਨੂੰ ਵਧੀਆ ਸੋਖਦਾ, ਵੀ ਲੇਟੀ ਥੋੜ੍ਹੀ ਜਿਹੀ ਤੇਲ ਨੂੰ ਨਹੀਂ ਸੋਖਦੀ ਤੇ ਨਿੱਗਰ ਜਿਹੀ ਹੋ ਜਾਂਦੀ ਹੈ, ਤੇ ਆਪਾਂ ਇਸ ਲਈ ਉਹ ਮੰਗਾਇਆ, ਕਿਉਂਕਿ ਬਾਈ ਪਿੰਦੀ ਸਿੱਧੂ ਉਹੀ ਪਾਉਂਦਾ ਗਾ, ਆਪਾਂ ਉਹਦੀਆਂ ਵੀਡੀਓ ਦੇਖੀਆਂ ਸੀਗੀਆਂ। ਤੇ ਚਲੋ ਵੀਰੇ ਆਪਾਂ ਹੁਣ ਪਾ ਲਈਏ ਕੱਖ ਪੱਠਾ। ਤੇ ਮੈਂ ਸ਼ਾਇਦ ਪਤਾ ਨਹੀਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਵੀ ਸੀਗਾ ਵੀ ਮੈਨੂੰ ਨਾ ਵੀ ਸਾਡੀ ਉਹ ਮੱਝ ਵੀ ਨਾ ਹਨਾ ਪਸ਼ੂ ਬਹੁਤ ਜ਼ਿਆਦਾ ਥੋੜ੍ਹੇ ਜਿਹੇ ਲੱਗਦੇ ਆ, ਕਿਉਂਕਿ ਉਹਦਾ ਕੱਦ ਬਹੁਤ ਜ਼ਿਆਦਾ ਵੱਡਾ ਸੀਗਾ। ਤੇ ਮੈਂ ਵੀ ਥੋੜ੍ਹੀ ਭਾਵੁਕ ਹੋ ਜਾਂਦੀ ਹਾਂ। ਤੇ ਜਦੋਂ ਕਿ ਮੇਰੀ ਭੈਣ ਦਾ ਫੋਨ ਆਵੇ ਜਾਂ ਮੈਂ ਕਹਿਣ ਲੱਗ ਜਾਂ, ਉਹਨਾਂ ਨੇ ਨਾ ਵੇਚਣੀ ਆ ਹੁਣ ਮੱਝ, ਤੇ ਮੈਂ ਕਿਹਾ ਚੱਲ ਤੂੰ ਮੈਨੂੰ ਦੇ ਦੇ, ਉਹ ਕਹਿੰਦੇ ਸੀਲ ਬਹੁਤ ਆ ਇਹ, ਫਿਰ ਦੇਣੇ ਆ। ਤੇ ਜੇ ਆਪਾਂ ਲੈਣੀ ਹੋਈ ਕਿਸੇ ਦਿਨ ਟੂਰ ਕੱਢ ਕੇ ਆਵਾਂਗੇ ਆਪਾਂ।
ਉਹ ਜਦੋਂ ਮੇਰੇ ਭਰਾ ਨੇ ਹੈ ਨਾ ਝੋਨਾ ਲਾ ਲਿਆ, ਚਲੋ ਵਿਹਲਾ ਹੋ ਗਿਆ, ਉਹਨੂੰ ਹੀ ਲਿਜਾ ਸਕਦੀ ਹਾਂ ਮੈਂ ਨਾਲ। ਅਤੇ ਆਪਾਂ ਜਾ ਕੇ ਆਵਾਂਗੇ ਕਿਸੇ ਦਿਨ ਭੈਣ ਕੋਲੇ, ਮੱਝ ਦੇਖ ਕੇ ਆਵਾਂਗੇ। ਅਤੇ ਉਹ 'ਚ ਹਜੇ 2 ਮਹੀਨੇ ਪਏ ਆ। ਮੈਂ ਕਿਹਾ ਚੱਲ ਜੇ ਮੈਂ ਲੈਣੀ ਹੋਈ ਤਾਂ ਬਈ ਮੈਨੂੰ ਪਹਿਲਾਂ ਭੇਜ ਦਿਓ ਮੱਝ। ਅਤੇ ਕਿਉਂਕਿ ਮੈਨੂੰ ਨਾ ਇੱਕ ਮੱਝ ਨਾਲ ਹੀ ਹੈ ਨਾ ਬਹੁਤ ਥੋੜ੍ਹੇ ਪਸ਼ੂ ਲੱਗਣ ਲੱਗ ਗਏ, ਵੀ ਮੱਝ ਵੇਚਣਾ ਹੈ ਨਾ ਤੁਹਾਨੂੰ ਪਤਾ ਹੀ ਆ ਮਜਬੂਰੀ ਬਣ ਗਈ ਸੀਗੀ। ਅਤੇ ਚਲੋ ਆਪਦੇ ਭੈਣ ਭਾਈ ਦਾ ਹੈ ਨਾ ਸਰ ਜਾਂਦਾ, ਵੀ ਚਲੋ ਕੁਛ ਪੈਸੇ ਹੁਣ ਦੇ ਤੇ ਕੁਛ ਠਹਿਰ ਕੇ ਦੇ ਦਾਂਗੇ, ਭੈਣ ਭਾਈ ਨੂੰ ਤਾਂ ਐਂ ਸਰ ਜਾਂਦਾ ਵੀਰੇ। ਹੁਣ ਉਹ ਮੈਨੂੰ ਚਾਹੀਦੇ ਸੀਗੇ ਪੈਸੇ ਉਦੋਂ ਤੁਰਤ, ਆਪਾਂ ਤੁਹਾਨੂੰ ਦੱਸਿਆ ਸੀ ਟਰੈਕਟਰ ਵਗੈਰਾ ਦੀ ਕਿਸ਼ਤ ਭਰਨੀ ਸੀ ਨਾ। ਅਤੇ ਬਸ ਨਾ ਇਹ ਮਜਬੂਰੀਆਂ ਹੀ ਆ ਵੀਰੇ ਜਿਹੜਾ ਹੈ ਨਾ ਸ਼ੌਂਕ ਮਰਵਾ ਦਿੰਦੀਆਂ। ਮਜਬੂਰੀ ਵੀਰੇ ਇਹੋ ਜਿਹੀ ਚੀਜ਼ ਆ ਹੈ ਨਾ ਜਿਹਦੇ ਅੱਗੇ ਆਪਾਂ ਸਾਰੇ ਸ਼ੌਂਕ ਮਾਰ ਦਿੰਦੇ ਹਾਂ। ਕਿਉਂਕਿ ਤੁਹਾਨੂੰ ਦੱਸਦੀ ਹੁੰਦੀ ਹਾਂ ਨਾ, ਮੇਰਾ ਵੀ ਸ਼ੌਂਕ ਸੀਗਾ ਵੀ ਵਾਹਵਾ ਸਾਰੇ ਪਸ਼ੂ ਹੋਣ, ਪਰ ਸ਼ੌਂਕ ਵੀ ਕੀ ਕਰੇ ਹੈ ਨਾ, ਸ਼ੌਂਕ ਵੀ ਤਾਂ ਜੇ ਜਗ੍ਹਾ ਹੋਵੇ। ਅਤੇ ਇੱਕ ਮੈਂ ਸਿੱਖ ਵਾਲੀ ਭੈਣ ਦੀ ਵੀਡੀਓ ਦੇਖੀ ਜਾਵਾਂ, ਅਤੇ ਜਿਹੜੀ ਉਹਨਾਂ ਨੇ ਪਾਈ ਸੀ, ਕਹਿੰਦੇ ਜਦੋਂ ਅਸੀਂ ਕਿਸੇ ਦੇ ਘਰੇ ਵੀ ਆਪਦੇ ਸੰਦ ਵਗੈਰਾ ਖੜ੍ਹਾਉਂਦੇ ਹੈ ਨਾ, ਅਤੇ ਵੀ ਲੋਕ ਕਹਿ ਦਿੰਦੇ ਵੀ ਭਾਈ ਤੁਸੀਂ ਲੈ ਜਾਓ ਇੱਥੋਂ ਆਪਦੇ ਸੰਦ, ਅਸੀਂ ਕਹਿੰਦੇ ਗੱਡੀ ਖੜ੍ਹਾਉਂਦੇ। ਅਤੇ ਉਹ ਵੀ ਭਾਵੁਕ ਹੋ ਗਏ ਸੀ, ਕਹਿੰਦੇ ਪਰ ਰੱਬ ਨੇ ਸਾਨੂੰ ਹੁਣ ਇੰਨੇ ਜੋਗਾ ਕਰਤਾ ਵੀ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਸਾਡੇ ਘਰੇ ਲਾਓ। ਉਹੀ ਹਾਲ ਵੀਰੇ ਆਪਣਾ, ਤੁਹਾਨੂੰ ਦੱਸਦੇ ਹੀ ਹੁੰਦੇ ਹਾਂ ਨਾ, ਆਪਣੇ ਘਰੇ ਕੋਈ ਸੰਦ ਨਹੀਂ ਖੜ੍ਹਦਾ, ਸਾਰੇ ਕੋਈ ਕਿਸੇ ਦੇ ਖੜ੍ਹਾ, ਕੋਈ ਕਿਸੇ ਦੇ। ਅਤੇ ਆਪਣੀ ਵੀ ਚਲੋ ਪਰਮਾਤਮਾ ਹੈ ਨਾ ਬਾਂਹ ਜ਼ਰੂਰ ਫੜੂਗਾ, ਜ਼ਰੂਰ ਕਿਸੇ ਨਾ ਕਿਸੇ ਦਿਨ ਆਪਣੀ ਵੀ ਜਗ੍ਹਾ ਪਊਗੀ। ਅਤੇ ਚਲੋ ਵੀਰੇ ਆਪਾਂ ਹੁਣ ਕੱਖ ਪੱਠਾ ਪਾ ਲਈਏ। ਅਤੇ ਇੰਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਕਿਉਂਕਿ ਭੈਣ ਭਰਾ ਫਿਕਰ ਕਰਦੇ ਸੀ ਵੀ ਤੂੰ ਵੀਡੀਓ ਨਹੀਂ ਪਾਉਂਦੀ, ਕੀ ਗੱਲ ਹੋ ਗਈ। ਅਤੇ ਆਪਾਂ ਤੁਹਾਨੂੰ ਦੱਸਤਾ ਵੀਰੇ ਗੱਲ ਕੋਈ ਨਹੀਂ, ਠੀਕ ਆ, ਵਧੀਆ, ਸਾਰਾ ਪਰਿਵਾਰ ਠੀਕ ਆ, ਬੱਚੇ ਠੀਕ ਆ, ਮੰਮੀ ਡੈਡੀ ਠੀਕ ਆ, ਮੈਂ ਠੀਕ ਆ, ਸਰਦਾਰ ਜੀ ਠੀਕ ਨੇ। ਅਤੇ ਬਸ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਹੈ ਨਾ ਵੀ ਮਨ ਥੋੜ੍ਹਾ ਜਿਹਾ ਡੋਲ ਜਾਂਦਾ। ਬਹੁਤ ਕੋਸ਼ਿਸ਼ ਕਰਦੀ ਹਾਂ ਹੈ ਨਾ ਮੈਂ ਆਪਣੇ ਆਪ ਨੂੰ ਮਜ਼ਬੂਤ ਰੱਖਣ ਦੀ, ਫੇਰ ਵੀ ਹੈ ਨਾ ਚਲੋ ਕਿਸੇ ਟਾਈਮ ਹੈ ਨਾ ਵੀ ਬੰਦਾ ਹਾਰ ਜਾਂਦਾ, ਪਰ ਮੈਂ ਇੰਨਾ ਹੌਸਲਾ ਸਿੱਟਣ ਵਾਲੀ ਤਾਂ ਹੈ ਨਹੀਂ ਹੈ ਨਾ, ਕੋਸ਼ਿਸ਼ ਕਰਦੀ ਹਾਂ ਵੀ ਚੜ੍ਹਦੀ ਕਲਾ 'ਚ ਰਵਾਂ। ਅਤੇ ਚਲੋ ਜੀ ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਆ। ਅਤੇ ਬਸ ਹੁਣ ਵੀਡੀਓ the and ਵੀ ਵੀਰੇ ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਅਤੇ ਹੁਣ ਪਾਉਣੇ ਆਪਾਂ ਕੱਖ ਪੱਠਾ। ਅਤੇ ਆਪਾਂ ਵਾਰੀ ਵਾਰੀ ਇਹੀ ਕਹਿੰਦੇ ਹਾਂ ਵੀਰੇ ਆਪਣੇ ਪਸ਼ੂਆਂ ਦਾ ਧਿਆਨ ਰੱਖੋ, ਕਿਉਂਕਿ ਮੈਂ ਹੈ ਨਾ ਜਿਵੇਂ ਵੀਡੀਓ ਦੇਖੀ ਅਤੇ ਮੈਨੂੰ ਬਹੁਤ ਦੁੱਖ ਲੱਗਿਆ ਹੈ ਨਾ ਵੀ ਆਪਾਂ ਕਿਵੇਂ ਪਾਲਦੇ ਹਾਂ ਇਹਨਾਂ ਨੂੰ ਬੱਚਿਆਂ ਵਾਂਗੂ, ਅਤੇ ਜਦੋਂ ਐਂ ਨੁਕਸਾਨ ਹੋ ਜੇ।
ਕਿਉਂ ਕਹਿੰਦੇ ਆ ਨਾ ਵੀ ਚਲੋ ਘਾਟੇ ਵਾਧੇ ਜਰਨੇ ਪੈਂਦੇ ਆ ਵੀਰੇ, ਹਨਾ, ਆਹ ਤਾਂ ਵੀ ਹੱਦੋਂ ਜ਼ਿਆਦਾ ਹੀ ਹੋ ਰਿਹਾ, ਕਿਉਂਕਿ ਬਹੁਤ ਜ਼ਿਆਦਾ ਦੇਖੇ ਆਪਾਂ। ਮੇਰੇ ਭੈਣ ਕੇ ਉਹਨਾਂ ਦੇ ਵੀ ਗਾਂ ਬਸ ਮਹੀਨਾ ਪਹਿਲਾਂ ਸੂ ਪਈ, ਉਹ ਵੱਛੀ ਦਿੱਤੀ ਸੀ ਵਧੀਆ, ਹਨਾ, ਉਹਦੀ ਵੀ ਡੈਥ ਹੋ ਗਈ, ਵੀ ਅੰਦਰ ਹੀ ਡੈਥ ਹੋ ਗਈ ਸੀ ਉਹਦੀ ਵਿਚਾਰੀ ਦੀ। ਹੁਣ ਮੇਰੇ ਪੇਕਿਆਂ ਦੇ ਮੈਂ ਤੁਹਾਨੂੰ ਦੱਸਿਆ ਨਹੀਂ, ਉਹਨਾਂ ਦੀ ਮੱਝ ਪਹਿਲਾਂ ਸੂ ਪਈ, ਸਾਡੇ ਇੱਥੇ ਵੀ ਕਿਸੇ ਦੇ ਇਹ ਗਰਮੀ ਕਰਕੇ ਨਾ ਬਹੁਤ ਜ਼ਿਆਦਾ ਔਖਾ ਗਾ। ਤੇ ਵਧੀਆ ਸੰਭਾਲ ਰੱਖੋ ਵੀਰੇ ਪਸ਼ੂਆਂ ਦੀ। ਤੇ ਚਲੋ ਵੀਰੇ, ਆਪਾਂ ਬਸ ਵੀਡੀਓ the and ਇੱਥੇ ਹੀ ਕਰਦੇ ਆ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੁਹਾਨੂੰ ਵਾਰੀ ਵਾਰੀ ਕਹਿਣੇ ਹੁੰਦੇ ਆ, ਤੁਹਾਡੇ ਕਮੈਂਟਾਂ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਵੀਰੇ, ਤੇ ਕਮੈਂਟ ਵਧੀਆ ਸੋਹਣੇ ਕਰਿਆ ਕਰੋ। ਤੇ ਚਲੋ ਜੀ, ਫਿਰ ਮਿਲਦੇ ਆ, ਬਾਏ।